Kamal Kaur ਉਰਫ ਕੰਚਨ ਕੁਮਾਰੀ ਮਾਮਲੇ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਦੇ ਖਿਲਾਫ Blue Notice ਜਾਰੀ ਹੋਇਆ ਇੰਟਰਪੋਲ ਤੋਂ। ਇਹ ਤਾਂ ਲੰਘੇ ਕੱਲ ਦੀ ਸਾਰਿਆਂ ਨੇ ਖਬਰ ਦੇਖ ਲਈ, ਪਰ ਇਸ ਤੋਂ ਬਾਅਦ ਸਵਾਲ ਇਹ ਖੜਾ ਹੁੰਦਾ ਕਿ ਇਹ Blue Notice ਹੈ ਕੀ? ਇੰਟਰਪੋਲ ਦਾ ਇਹ Blue Notice ਕੀ ਹੈ? ਇਹਦੇ ਕੀ ਫਾਇਦੇ ਹੁੰਦੇ ਨੇ? ਇਹਦੇ ਨਾਲ ਕੀ ਕੀਤਾ ਜਾਂਦਾ ਹੈ? ਕੀ ਅੰਮ੍ਰਿਤਪਾਲ ਮਹਿਰੋਂ ਦੀ ਸਿੱਧੀ ਗ੍ਰਿਫਤਾਰੀ ਹੋਵੇਗੀ? ਕੀ ਅੰਮ੍ਰਿਤਪਾਲ ਮਹਿਰੋਂ ਨੂੰ ਭਾਰਤ ਲਿਆਂਦਾ ਜਾਵੇਗਾ? ਪ੍ਰੋਸੈਸ ਕੀ ਹੋਵੇਗਾ? Blue Notice ਦਾ ਮਤਲਬ ਕੀ ਹੈ? ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ, ਕਿਉਂਕਿ ਲੰਘੇ ਦਿਨ ਤੋਂ ਬਹੁਤ ਕਿਸਮ ਦੀਆਂ ਖਬਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। Blue Notice, ਕਈ ਵਾਰ ਅਸੀਂ ਰੈੱਡ ਕਾਰਨਰ ਨੋਟਿਸ ਔਰ Blue Notice ਨੂੰ ਇਕੱਠਿਆਂ ਵੇਖ ਕੇ ਵੇਖਣ ਲੱਗ ਜਾਂਦੇ ਨੇ, ਇਕੱਠਿਆਂ ਵਾਚਣ ਲੱਗ ਜਾਂਦੇ ਆ, ਪਰ ਕੀ ਅੰਮ੍ਰਿਤਪਾਲ ਮਹਿਰੋਂ ਦੇ ਖਿਲਾਫ ਜਿਹੜੀ ਕਾਰਵਾਈ ਹੋਣ ਜਾ ਰਹੀ ਹੈ Blue Notice ਵਾਲੀ, ਉਸ ਕਾਰਵਾਈ ਦੇ ਵਿੱਚ ਉਹ ਸਾਰੀਆਂ ਅਮੈਂਡਮੈਂਟਸ ਹੀ ਹੈ, ਉਹ ਸਾਰਾ ਕੁਝ ਹੀ ਹੈ ਜੋ ਰੈੱਡ ਕਾਰਨਰ ਨੋਟਿਸ 'ਚ ਹੁੰਦਾ ਜਾਂ ਡਿਫਰੈਂਟ ਹੈ? ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਅਸਲ ਦੇ ਵਿੱਚ Blue Notice ਹੈ ਕੀ, ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਦਰਅਸਲ ਲੰਘੇ ਦਿਨ ਇਹ ਖਬਰ ਆਉਂਦੀ ਹੈ ਕਿ ਅੰਮ੍ਰਿਤਪਾਲ ਮਹਿਰੋਂ ਦੇ ਖਿਲਾਫ Blue Notice, ਇੰਟਰਪੋਲ ਦੇ Blue Notice ਦੇ ਜ਼ਰੀਏ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ, ਯਾਨੀ ਕਿ ਅੰਮ੍ਰਿਤਪਾਲ ਮਹਿਰੋਂ ਹੁਣ ਗ੍ਰਿਫਤਾਰੀ ਦੇ ਹੋਰ ਨਜ਼ਦੀਕ ਆਉਂਦਾ ਨਜ਼ਰ ਆ ਰਿਹਾ ਹੈ। ਪਰ ਕੀ ਇਸ ਨੂੰ ਸਿੱਧੀ ਗ੍ਰਿਫਤਾਰੀ ਕਿਹਾ ਜਾ ਸਕਦਾ ਹੈ? ਇਹ ਅਜੇ ਵਿਚਾਰ ਦਾ ਵਿਸ਼ਾ। ਖਾਸ ਤੌਰ ਦੇ ਉੱਤੇ Blue Notice ਨੂੰ ਵਾਚਦੇ ਹਾਂ ਕਿ ਇੰਟਰਪੋਲ ਦਾ ਜਿਹੜਾ Blue Notice ਹੈ ਉਹ ਕੀ ਹੁੰਦਾ ਹੈ। ਇੰਟਰਪੋਲ ਦਾ Blue Notice ਜਿਹੜਾ ਆ ਉਹ ਇੱਕ ਅਜਿਹਾ ਅਧਿਕਾਰਤ ਨੋਟਿਸ ਹੁੰਦਾ ਹੈ ਜੋ ਕਿਸੇ ਵਿਅਕਤੀ ਦੀ ਪਛਾਣ, ਸਥਿਤੀ ਜਾਂ ਗਤੀਵਿਧੀਆਂ ਬਾਰੇ ਜਾਣਕਾਰੀ ਇਕੱਠੀ ਕਰਨ ਲਈ ਜਾਰੀ ਕੀਤਾ ਜਾਂਦਾ ਹੈ। ਇਹ ਨੋਟਿਸ ਕਿਸੇ ਵਿਅਕਤੀ ਨੂੰ ਨਾ ਤਾਂ ਗ੍ਰਿਫਤਾਰ ਕਰਨ ਲਈ ਹੁੰਦਾ ਹੈ ਤੇ ਨਾ ਹੀ ਇਹ ਕਿਸੇ ਦੋਸ਼ ਦਾ ਸਬੂਤ ਹੁੰਦਾ ਹੈ। ਇਹ ਸਿਰਫ ਜਾਂਚ ਲਈ ਇੱਕ ਤਰੀਕਾ ਹੁੰਦਾ ਹੈ। ਇੱਥੇ ਇਹ ਸਮਝਣਾ ਜ਼ਰੂਰੀ ਹੈ ਕਿ ਅੰਮ੍ਰਿਤਪਾਲ ਮਹਿਰੋਂ ਜਿਹੜਾ ਆ ਉਸ ਦੀ ਗ੍ਰਿਫਤਾਰੀ ਵਾਸਤੇ ਇਹ ਨੋਟਿਸ ਜਾਰੀ ਨਹੀਂ ਹੋਇਆ, ਜੇ ਸਿਰਫ ਉਸ ਨੂੰ ਲੱਭਣ ਵਾਸਤੇ, ਉਹਦਾ ਥਾਂ ਟਿਕਾਣਾ ਜਾਣਨ ਵਾਸਤੇ, ਉਹਦੀ ਸਥਿਤੀ ਵਾਸਤੇ, ਉਹਦੀ ਲੋਕੇਸ਼ਨ ਵਾਸਤੇ ਇਹ ਨੋਟਿਸ ਜਾਰੀ ਹੋਇਆ, ਜੋ ਇੰਟਰਪੋਲ ਜ਼ਰੀਏ ਦੂਸਰੀ ਕੰਟਰੀ ਨੂੰ ਭੇਜਿਆ ਗਿਆ ਤੇ ਉੱਥੇ ਉਹਦੀ ਜਾਂਚ ਹੋਵੇਗੀ ਤੇ ਇੰਟਰਪੋਲ ਜ਼ਰੀਏ ਹੀ ਉਹ ਇਨਫੋਰਮੇਸ਼ਨ ਜਿਹੜੀ ਹੈ ਉਹ ਭਾਰਤ ਦਿੱਤੀ ਜਾਵੇਗੀ ਤੇ ਉਸ ਤੋਂ ਬਾਅਦ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਇਹ ਸਾਫ਼ ਦੱਸਿਆ ਗਿਆ ਹੈ ਕਿ Blue Notice ਦੇ ਤਹਿਤ ਗ੍ਰਿਫਤਾਰੀ ਨਹੀਂ ਹੁੰਦੀ, Blue Notice ਦੇ ਤਹਿਤ ਕੋਈ ਹੋਰ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆਈ ਜਾਂਦੀ, ਇਹ ਮਹਿਜ਼ ਜਾਂਚ ਲਈ ਇਹ ਨੋਟਿਸ ਜਿਹੜਾ ਉਹ ਜਾਰੀ ਕੀਤਾ ਜਾਂਦਾ ਹੈ। ਹੁਣ ਅੰਮ੍ਰਿਤਪਾਲ ਮਹਿਰੋਂ ਦੇ ਖਿਲਾਫ ਜਿਹੜਾ Blue Notice ਜਾਰੀ ਹੋਇਆ ਹੈ ਉਹਦੇ ਮੁੱਖ ਉਦੇਸ਼ ਕੀ ਹੁੰਦੇ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ। ਕਿਸੇ ਵਿਅਕਤੀ ਦੀ ਪਛਾਣ ਕਰਨ ਲਈ ਇਹ ਨੋਟਿਸ ਜਿਹੜਾ ਉਹ ਜਾਰੀ ਹੁੰਦਾ। ਹੁਣ ਕਿਸੇ ਮਾਮਲੇ ਦੇ ਵਿੱਚ ਕੋਈ ਵਿਅਕਤੀ ਨਾਮਜ਼ਦ ਹੋਵੇ ਪਰ ਉਸ ਬਾਰੇ ਐਗਜ਼ੈਕਟ ਪਛਾਣ ਨਾ ਪਤਾ ਹੋਵੇ, ਉਸ ਵਿਅਕਤੀ ਦੀ ਪਛਾਣ ਕਰਨ ਲਈ, ਉਸ ਦੀ ਜਾਂਚ ਕਰਨ ਲਈ ਇਹ ਨੋਟਿਸ ਜਿਹੜਾ ਉਹ ਜਾਰੀ ਕੀਤਾ ਜਾਂਦਾ ਇੰਟਰਪੋਲ ਜ਼ਰੀਏ। ਉਸ ਵਿਅਕਤੀ ਦਾ ਥਾਂ ਟਿਕਾਣਾ ਪਛਾਣਨ ਵਾਸਤੇ ਕਿ ਉਹ ਕਿੱਥੇ ਮੌਜੂਦ ਹੈ। ਕਈ ਵਾਰ ਕਿਸੇ ਮੁਲਕ ਦੀ ਹੀ ਜਾਣਕਾਰੀ ਹੁੰਦੀ ਹੈ ਜਾਂ ਫਿਰ ਕਈ ਵਾਰੀ ਦੋ ਤਿੰਨ ਮੁਲਕਾਂ ਦੀ ਜਾਣਕਾਰੀ ਹੁੰਦੀ ਹੈ, ਇਸ ਵਾਸਤੇ ਇੰਟਰਪੋਲ ਜ਼ਰੀਏ Blue Notice ਜਾਰੀ ਕਰ ਦਿੱਤਾ ਜਾਂਦਾ ਤਾਂ ਕਿ ਥਾਂ ਟਿਕਾਣਾ ਉਸ ਬੰਦੇ ਦਾ ਪਤਾ ਲੱਗ ਸਕੇ, ਉਸ ਮੁਲਜ਼ਮ ਦਾ ਪਤਾ ਲੱਗ ਸਕੇ। ਜਿਵੇਂ ਕਿ ਇਸ ਮਾਮਲੇ ਦੇ ਵਿੱਚ ਇਹ ਵਾਰ-ਵਾਰ ਕਿਹਾ ਜਾ ਰਿਹਾ ਸੀ ਕਿ ਅੰਮ੍ਰਿਤਪਾਲ ਮਹਿਰੋਂ ਦੁਬਈ ਫਰਾਰ ਹੋ ਗਿਆ, ਕੋਈ ਕਹਿ ਰਿਹਾ ਸੀਗਾ ਕਿ UAE ਫਰਾਰ ਹੋ ਗਿਆ, ਕੋਈ ਕਿਤੇ ਕਹਿ ਰਿਹਾ ਸੀ, ਪਰ ਇਸ ਦੇ ਬਾਵਜੂਦ ਹੁਣ ਬਲੂ ਨੋਟਿਸ ਜ਼ਰੀਏ ਉਹਦਾ ਥਾਂ ਟਿਕਾਣਾ ਜਿਹੜਾ ਉਹ ਮੁਕਰਰ ਕੀਤਾ ਜਾਵੇਗਾ ਕਿ ਅੰਮ੍ਰਿਤਪਾਲ ਮਹਿਰੋਂ ਹੈ ਕਿੱਥੇ, ਤੇ ਉਸ ਤੋਂ ਬਾਅਦ ਅਗਲੀ ਕਾਰਵਾਈ ਜਿਹੜੀ ਹੈ ਉਹ ਅਮਲ ਦੇ ਵਿੱਚ ਲਿਆਂਦੀ ਜਾ ਸਕਦੀ ਹੈ। ਇਸ ਤੋਂ ਇਲਾਵਾ ਇੱਕ ਹੋਰ ਉਦੇਸ਼ ਹੁੰਦਾ ਕਿ ਜਾਂ ਤਾਂ ਉਸ ਵਿਅਕਤੀ, ਉਸ ਮੁਲਜ਼ਮ ਦੀ ਕਿਸੇ ਖਾਸ ਮਾਮਲੇ ਵਿੱਚ ਭੂਮਿਕਾ ਦਾ ਜਾਂ ਕਿਰਦਾਰ ਦੀ ਜਾਣਕਾਰੀ ਵਾਸਤੇ ਜਾਣਕਾਰੀ ਹਾਸਲ ਕਰਨਾ, ਕਿ ਕਿਸੇ ਮਾਮਲੇ ਦੇ ਵਿੱਚ ਜੇ ਕੋਈ ਵਿਅਕਤੀ ਨਾਮਜ਼ਦ ਹੈ ਤਾਂ ਇਹ ਜਾਣਨਾ ਕਿ ਕੀ ਅਸਲ ਦੇ ਵਿੱਚ ਉਸ ਦਾ ਕੋਈ ਲਿੰਕ ਹੈ ਉਸ ਮਾਮਲੇ ਦੇ ਨਾਲ ਜਾਂ ਨਹੀਂ, ਯਾਨੀ ਕਿ ਜਾਂਚ ਦਾ ਹੀ ਇੱਕ ਵਿਸ਼ਾ ਹੈ। ਬਲੂ ਨੋਟਿਸ ਜ਼ਰੀਏ ਇਸ ਜਾਂਚ ਨੂੰ ਵੀ ਇਨੀਸ਼ੀਏਟ ਕੀਤਾ ਜਾਂਦਾ ਹੈ ਵਿਦੇਸ਼ੀ ਮੁਲਕਾਂ ਦੇ ਵਿੱਚ ਕਿ ਕੀ ਜੇ ਕੋਈ ਸਰਟਨ ਕ੍ਰਾਈਮ ਕੰਡਕਟ ਹੋਇਆ ਆ ਤੇ ਉਸ ਦੇ ਵਿੱਚ ਉਸ ਵਿਅਕਤੀ ਦਾ ਕੋਈ ਰੋਲ ਹੈ ਜਾਂ ਨਹੀਂ। ਅੰਮ੍ਰਿਤਪਾਲ ਮਹਿਰੋਂ ਨੂੰ ਲੈ ਕੇ ਬਲੂ ਨੋਟਿਸ ਜਿਹੜਾ ਉਹ ਜਾਰੀ ਕੀਤਾ ਗਿਆ। ਇਹ ਵੀ ਜਾਣਨਾ ਜ਼ਰੂਰੀ ਹੈ ਕਿ ਇੰਟਰਪੋਲ ਜ਼ਰੀਏ ਕਿੰਨੇ ਕੁ ਨੋਟਿਸ ਜਿਹੜੇ ਨੇ ਹੁੰਦੇ ਉਹ ਜਾਰੀ ਕਰ ਸਕਦੇ ਆ। ਉਹਦੇ ਮੁਤਾਲਕ ਜਿਹੜੀ ਜਾਣਕਾਰੀ ਹੈ ਉਹਦੇ ਵਿੱਚ ਰੈੱਡ ਨੋਟਿਸ ਵੀ ਆਉਂਦਾ ਹੈ, ਹੋਰ ਇਸ ਤੋਂ ਇਲਾਵਾ ਯਾਨੀ ਕਿ ਬਲੂ ਨੋਟਿਸ ਤਾਂ ਹੈ ਹੀ, ਉਸ ਤੋਂ ਬਾਅਦ ਰੈੱਡ ਨੋਟਿਸ ਆਉਂਦਾ ਹੈ ਕਿ ਕਿਸੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਜਾਵੇ। ਇੱਥੇ ਵਾਚਣਾ ਜ਼ਰੂਰੀ ਹੈ, ਸਮਝਣਾ ਜ਼ਰੂਰੀ ਹੈ ਕਿ ਰੈੱਡ ਕਾਰਨਰ ਨੋਟਿਸ ਜਿਹੜਾ ਹੁੰਦਾ ਹੈ ਉਹਦੇ ਜ਼ਰੀਏ ਕਿਸੇ ਵਿਅਕਤੀ ਦੀ ਜਿਹੜੀ ਗ੍ਰਿਫਤਾਰੀ ਹੈ ਉਹ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਔਰੇਂਜ ਨੋਟਿਸ ਹੁੰਦਾ ਹੈ, ਖਤਰੇ ਜਾਂ ਹਿੰਸਕ ਕਾਰਵਾਈ ਦੀ ਚੇਤਾਵਨੀ ਦੇਣ ਵਾਸਤੇ ਜਿਹੜਾ ਔਰੇਂਜ ਨੋਟਿਸ ਜਾਰੀ ਹੁੰਦਾ ਆ। ਯੈਲੋ ਨੋਟਿਸ ਹੁੰਦਾ ਹੈ ਲਾਪਤਾ ਵਿਅਕਤੀ, ਖਾਸ ਤੌਰ ਦੇ ਉੱਤੇ ਕਿਸੇ ਬੱਚੇ ਦੀ ਤਲਾਸ਼ ਵਾਸਤੇ, ਲਾਪਤਾ ਹੋਣ ਵਾਸਤੇ, ਉਹਦੀ ਜਾਂਚ ਵਾਸਤੇ ਜਿਹੜੇ ਆ ਉਹ ਯੈਲੋ ਨੋਟਿਸ ਜਾਰੀ ਕੀਤਾ ਜਾਂਦਾ। ਇਸ ਤੋਂ ਇਲਾਵਾ ਇੱਕ ਨੋਟਿਸ ਹੋਰ ਹੈ ਜਿਹੜਾ ਗ੍ਰੀਨ ਨੋਟਿਸ ਹੁੰਦਾ, ਉਹ ਕਾਨੂੰਨ ਦੀ ਉਲੰਘਣਾ ਕਰਨ ਵਾਲਿਆਂ ਦੀ ਜਾਣਕਾਰੀ ਸਾਂਝੀ ਕਰਨ ਲਈ, ਯਾਨੀ ਕਿ ਇੱਥੇ ਗ੍ਰੀਨ ਨੋਟਿਸ ਦੇ ਵਿੱਚ ਜਾਣਕਾਰੀ ਲਈ ਨਹੀਂ ਜਾਂਦੀ, ਸਗੋਂ ਸਾਂਝੀ ਕੀਤੀ ਜਾਂਦੀ ਹੈ ਕਿ ਇਸ ਨੇ ਕਾਨੂੰਨ ਦੀ ਉਲੰਘਣਾ ਕੀਤੀ ਹੈ। ਕਈ ਵਾਰੀ ਨੈਸ਼ਨਲ, ਕਈ ਵਾਰੀ ਇੰਟਰਨੈਸ਼ਨਲ ਥ੍ਰੈਟ ਨੂੰ ਸੰਬੋਧਨ ਕਰਦੇ ਜਾਣਕਾਰੀ ਦਿੱਤੀ ਜਾਂਦੀ ਹੈ। ਬਹੁਤ ਕੁਝ ਇਸ ਮੁਤਾਲਕ ਜਿਹੜਾ ਇੰਟਰਪੋਲ ਜ਼ਰੀਏ ਕੀਤਾ ਜਾਂਦਾ। ਪਰ ਅੰਮ੍ਰਿਤਪਾਲ ਮਹਿਰੋਂ ਦੇ ਖਿਲਾਫ ਦੁਬਾਰਾ ਦੱਸ ਦਈਏ ਕਿ ਬਲੂ ਨੋਟਿਸ ਜਾਰੀ ਕੀਤਾ ਗਿਆ, ਕਾਰਵਾਈ ਨੂੰ ਲੈ ਕੇ ਪਹਿਲਾ ਕਦਮ ਚੁੱਕਿਆ ਗਿਆ। ਗ੍ਰਿਫਤਾਰੀ ਔਰ ਜਾਂਚ, ਇਹਨਾਂ ਦੋਵਾਂ ਨੂੰ ਵੱਖ-ਵੱਖ ਰੱਖ ਕੇ ਦੇਖਣਾ ਪਵੇਗਾ। ਅੰਮ੍ਰਿਤਪਾਲ ਮਹਿਰੋਂ ਦੀ ਜਾਂਚ ਜਿਹੜੀ ਹੈ ਉਹ ਇਨੀਸ਼ੀਏਟ ਕੀਤੀ ਗਈ ਹੈ ਵਿਦੇਸ਼ੀ ਮੁਲਕ ਦੇ ਵਿੱਚ, ਉਹਦਾ ਥਾਂ ਟਿਕਾਣਾ ਜਾਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੋਵੇਗੀ। ਹੋਰ ਬਹੁਤ ਸਾਰੇ ਵੇਰੀਏਬਲਸ ਹੋ ਸਕਦੇ ਨੇ ਜਿਨ੍ਹਾਂ ਨੂੰ ਜਾਂਚ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੋਵੇਗੀ। ਪਰ ਦੂਸਰੇ ਪਾਸੇ ਰੈੱਡ ਕਾਰਨਰ ਨੋਟਿਸ ਜਿਹੜਾ ਗ੍ਰਿਫਤਾਰੀ ਦੇ ਨਾਲ ਮੁਤਲਕ ਹੁੰਦਾ, ਉਹਨੂੰ ਅਜੇ ਇਨੀਸ਼ੀਏਟ ਨਹੀਂ ਕੀਤਾ ਗਿਆ। ਇਸ ਪੂਰੇ ਮਾਮਲੇ ਨੂੰ ਲੈ ਕੇ ਹੋ ਸਕਦਾ ਹੈ ਕਿ ਆਉਂਦੀਆਂ ਅਗਲੀਆਂ ਪ੍ਰੋਸੀਡਿੰਗਸ ਦੇ ਵਿੱਚ ਇਹ ਵੀ ਕੀਤਾ ਜਾਵੇ, ਪਰ ਅਜੇ ਤੱਕ ਬਲੂ ਕਾਰਨਰ ਨੋਟਿਸ ਜਿਹੜਾ ਉਹ ਜਾਰੀ ਕੀਤਾ ਗਿਆ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।